ਉਹ ਪੁੱਛ।
ਅੰਮੀ, ਕੀ ਬਣਾਉਣ ਲੱਗੀ ਆ?
ਉਹ ਤੇਰੇ ਡੈਡੀ ਨੇ ਨਵੀਂ ਡਿਸ਼ ਦੱਸਤੀ ਅੱਜ ਇੱਕ, ਜਿਹੜੀ ਪਰਸੋਂ ਬਣਾਈ ਸੀ ਚੌਥੇ।
ਕਿਹੜੀ? ਨਾਮ ਹੁੰਦਾ ਕੋਈ?
ਚਿੱਲਾ ਹੈ ਤਾਂ ਉਹਦਾ, ਆਪਣੇ ਦਾ ਵੇਸਣ ਦਾ ਆ। ਡੈਡੀ ਨੇ ਹੋਰ ਬਣਾ ਲਿਆ ਵਿੱਚ, ਕਹਿੰਦੇ ਆਹ ਪਾ ਲਾ ਵਿੱਚ, ਐਗ ਪਾ ਕੇ ਬਣਾ। ਮੈਂ ਕਿਹਾ ਇਹ ਪਾ ਕੇ ਦੇਖ ਲੈਂਦੇ ਆ ਕੀ ਬਣਦਾ ਕਿ ਨਹੀਂ।
ਹੂੰ।
ਜਲਦੀ ਜਲਦੀ ਬਣਾਓ। ਕੀ ਬਣਾਉਣ ਲੱਗਿਆ? ਅੱਛਾ, ਜਿਹੜਾ ਮੈਂ ਸਮਾਨ ਲਿਆ ਕੇ ਦਿੱਤਾ। ਇਹ ਕੀ ਪੂੜੇ
ਚਿੱਲਾ ਹੈ।
ਹੈ?
ਚਿੱਲਾ ਬਣਾਉਣ ਲੱਗੀ ਆ ਬੇਸਣ।
ਚਿੱਲਾ ਕੀ ਕੀ ਬਣਾਇਆ ਤੇ ਕੀ ਪਾਇਆ ਕੀ ਇਹਦੇ ਚ?
ਚੁੱਲਾ ਨਹੀਂ, ਚਿੱਲਾ।
ਚਿੱਲਾ, ਚਿੱਲਾ। ਕੀ ਪਾਇਆ ਕੀ ਇਹਦੇ ਚ?
ਵੇਸਣ ਤੇ ਐਗ।
ਹਾਂ।
ਅੰਮੀ, ਹੋਰ ਕੀ ਪਾਇਆ ਇਹ ਚ? ਇਹ ਕੀ ਪਾਇਆ?
ਆ ਦੇਖ ਲੈ।
ਇਹ ਪਾਈ ਆ ਮਿਰਚ ਪਾਈ ਆ।
ਹਲਦੀ, ਲੂਣ, ਜੀਰਾ, ਬਥੇਰਾ ਕੁਛ ਪਾਇਆ।
ਤੇ ਉਹ ਚਾਟ ਵਾਲਾ ਮਸਾਲਾ ਵੀ ਪਾ ਦੇ।
ਹਮ ਲੈ, ਉਹ ਕਰਨਾ।
ਉਹਦੇ ਨਾਲ ਨਾ ਸਵਾਦ ਆ ਜਾਂਦਾ ਵਾ।
ਉਹ ਨੀ ਵਧੀਆ ਲੱਗਦਾ ਵਿੱਚ ਇਹੋ ਜਿਹੀਆਂ ਚੀਜ਼ਾਂ ਨੀ ਪਾਈਆਂ।
ਬਣਾਉਣ ਕੀ ਲੱਗੇ ਹੋ ਤੁਸੀਂ?
ਲੈ।
ਮੈਂ ਤਾਂ ਕੱਲ ਉਹ ਤੇ ਦੇਖਿਆ ਸੀ ਮਾੜਾ ਜਿਹਾ, ਫੇਸਬੁੱਕ ਤੇ ਬਣਾਈ ਜਾਂਦਾ ਸੀ ਕੋਈ।
ਇਹ ਅਸੀਂ ਪਰਸੋਂ ਖਾ ਚੁੱਕੇ ਹਾਂ ਬਣਾ ਕੇ, ਜਿਹੜਾ ਫੇਸਬੁੱਕ ਤੇ ਬਣਾਈ ਜਾਂਦਾ।
ਅੱਛਾ, ਇਹਦੇ ਨਾਲ ਕੀ ਮਿਲੂ? ਚਾਹ
ਚਾਹ ਰੱਖਣੀ।
ਹੈਂ?
ਚਾਹ ਬਣਾਵਾਂਗੇ।
ਵੇਸਣ ਚ ਆਂਡਾ ਪੈ ਜਾਂਦਾ ਕਿ ਆਪਦੀ ਮਰਜ਼ੀ ਨਾਲ ਪਾਈ ਜਾਂਦੇ ਆ?
ਪਾ ਤਾ। ਪਾ ਤਾ ਸੀ ਤਾਂ ਹੁਣ।
ਹੈਂ?
ਪਾ ਤਾ, ਦੇਖੀਏ ਹੁਣ ਕੀ ਬਣਦਾ।
ਸੌਸ ਤਾਂ ਹੈ ਨਹੀਂ ਗੀ, ਸੌਸ ਵੀ ਲਿਆਓ।
ਹੈਗੀ ਆ। ਨਾਰਮਲੀ ਚੱਲਦਾ ਹੁੰਦਾ ਕੰਮ।
ਕਿੱਥੋਂ ਸਿੱਖਿਆ ਅੰਮੀ ਬਣਾਉਣਾ ਇਹ?
ਹਮ, ਸਾਰੀ ਦੇਰ ਤਾਂ ਫੋਨ ਦੇਖੀਦਾ, ਆਹੀ ਕੁਛ ਹੀ ਸਿੱਖੀਦਾ।
ਫੇਸਬੁੱਕ ਤੋਂ?
ਫੇਸਬੁੱਕ ਤੋਂ ਨਹੀਂ ਮੇਰਾ, ਫੇਸਬੁੱਕ ਤਾਂ ਮੈਂ ਚਲਾਉਣੀ ਘੱਟ ਹੀ ਆ।
ਕਿਉਂ?
ਹਾਂ, ਟੀਵੀ ਤੇ ਤਾਂ।
ਫੋਨ ਫਾਇਦੇ ਵਾਸਤੇ ਵੀ ਤੇ ਨੁਕਸਾਨ ਵੀ ਆ ਇਹਦਾ।
ਹਾਂ, ਨੁਕਸਾਨ ਹੀ ਨੁਕਸਾਨ ਆ, ਫਾਇਦਾ ਤਾਂ ਮੈਂ ਦੇਖਿਆ ਨਹੀਂ ਇਹਦਾ।
ਹੂੰ। ਇਹਦਾ ਇਹ ਕੀ ਟਿੱਕੀਆਂ ਜਿਹੀਆਂ ਬਣ ਜਾਣਗੀਆਂ ਕਿ ਪਰੌਂਠਾ ਬਣੂ?
ਰੋਟੀ, ਹਾਂ।
ਰੋਟੀ ਫਿਰ ਹੋਰ ਪਤਲਾ ਕਰ ਇਹਨੂੰ।
ਕਰਾਂਗੇ, ਆਰਾਮ ਨਾਲ ਕਰੀਦਾ, ਏਦਾਂ ਥੋੜੀ ਨਾ।
ਆਂਡੇ ਤਾਂ ਥੋੜੇ ਜਿਹੇ ਪਾਏ ਆ।
ਤਿੰਨ ਪਾਏ ਆ।
ਤਿੰਨਾਂ ਆਂਡਿਆਂ ਨਾਲ ਕੀ ਬਣੂਗਾ? ਦਸ ਆਂਡੇ ਦਾ ਪਾ ਘੱਟੋ ਘੱਟ।
ਹਮ ਲੈ ਆਫਰ ਨਾ।
ਆਫਰ ਆਂਡਾ ਕਿਤੇ ਕਿੱਡਾ ਕੁ ਹੁੰਦਾ ਤੇ ਆਂ
ਇਹ ਹੋਰ ਤਾਂ ਬਣ ਹੈਵੀ ਹੋ ਜਾਂਦਾ ਨਾ, ਉਹ ਹੈਵੀ ਹੁੰਦਾ ਵਾ ਬੇਸਣ।
ਤੇ ਉਹ ਚ ਬਣਾਇਆ ਹੈ, ਉਹ ਚ ਨਹੀਂ ਹੁੰਦਾ ਗਾ ਇਹ ਦੂਜੇ ਚ ਕੀ ਉਹਨਾਂ ਮੈਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ ਜਮਾਂ।
ਹਮ ਮੈਂ ਵੀ ਕਰ ਲੈਣਾ ਸੀ, ਤੁਸੀਂ ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰੋ।
ਚੱਜ ਦਾ ਹੀ ਕਰਨਾ, ਖਾਣਾ ਹੀ ਆ।
ਹਾਂ।
ਜਲਦੀ ਜਲਦੀ ਬਣਾ ਦੇ ਕਰਾ ਦੀ, ਮੈਂ ਟਾਈਮ ਹੋ ਗਿਆ, ਅੱਧਾ ਘੰਟਾ ਦਾ ਲੰਚ ਆ, ਬੁਰਾ ਹਾਲ ਆ, ਸਾਡੇ ਬੰਦੇ ਭੱਜ ਗਏ ਸਾਰੀ।
ਇਹੋ ਜਿਹੀਆਂ ਆਈਟਮਾਂ ਬਣਾਉਣ ਟਾਈਮ ਨਾਲ ਆ ਜਾਇਆ ਕਰੋ।
ਹੈਂ?
ਮੈਂ ਤਾਂ ਰੋਟੀ ਲਾਉਣ ਲੱਗੀ ਤੁਹਾਡੀ।
ਰੋਟੀ ਦੀ ਕਿਹੜੀ ਆ ਵੀ ਪਿਆ ਇਧਰ ਸਮਾਨ ਇਹ ਲਿਆ ਕੇ ਰੱਖੀ ਆ ਬਾਹਰ ਦੀ, ਕੈਨੇਡਾ ਅਮਰੀਕਾ ਵਾਲੀ ਆ, ਮੇਰੇ ਯਾਰ ਦੋਸਤ ਨੇ ਭੇਜੀ ਆ।
ਕੌਣ ਕਹਿੰਦਾ?
ਕਹਿੰਦੇ ਦੁਬਈ ਚੋਂ ਨਹੀਂ ਮਿਲਦੀ ਹੈਗੀ, ਇੱਥੋਂ ਮਿਲ ਜਾਂਦੀ ਆ ਇਹ। ਇਹ ਦੁਬਈ ਚੋਂ ਨਹੀਂ ਮਿਲਦੀ ਕਹਿੰਦੇ ਇਹ ਦਾਰੂ।
ਉਹਨੂੰ ਕਹ ਮੇਰੇ ਕੋਲ ਤਾਂ ਹਰ ਇੱਕ ਮਿਲ ਜਾਂਦੀ ਹੈ।
ਹਾਂ।
ਡਰਮ ਮੈਂ ਆ।
ਇਹ ਚ ਲੱਗ ਆਂਡਾ ਹੀ ਆ ਬਸ।
ਹਾਂ, ਨਹੀਂ, ਪਿਆਜ਼ ਪਾਏ ਆ, ਥੋੜਾ ਜਿਹਾ ਪਿਆਜ਼ ਪਾ ਕੇ ਨਾ ਵਿੱਚ।
ਪੁਰਾਣੀਆਂ ਸਿਲਾਈ ਮਸ਼ੀਨਾਂ ਵੇਚ ਲੋ, ਚੁੱਲ੍ਹੇ ਵੇਚ ਲੋ,
ਮਿਰਚਾਂ ਮਿਰਚਾਂ ਨਹੀਂ ਪਾਈਆਂ।
ਟੁੱਟਿਆ ਭੱਜਿਆ ਲੋਹਾ ਵੇਚ ਲੋ। ਸਾਰੀ ਦਿਹਾੜੀ ਪਤਾ ਨਹੀਂ ਇੱਥੇ ਕਿੰਨੀ ਕਿਸੇ ਕਿੱਡਾ ਕਿਸੇ ਜਿਹੜੀ ਆ ਗਲੀ ਆ ਵੀ ਇਹਦੇ ਵਿੱਚ ਤਕੜੇ ਕੋਈ ਵੱਡੇ ਲੋਕ ਰਹਿੰਦੇ ਆ, ਵੀ ਜਿਹਦਾ ਪਤਾ ਨਹੀਂ ਕਿੰਨਾ ਕੁ ਕਬਾੜ ਕੱਢੀ ਵੀ ਇਸੇ ਗਲੀ ਕਬਾੜੀ ਹੀ ਰਹਿੰਦੇ ਆ, ਘੱਟੋ ਘੱਟ ਸਵੇਰ ਤੋਂ ਲੈ ਕੇ ਪੰਜਾਹ ਲੰਘ ਜਾਂਦੇ।
ਬਾਹਲੇ ਹੁੰਦੇ ਆ ਗਲੀ 'ਚ।
ਹੋਰ ਤੜਕੇ ਤੋਂ ਜਿਉਂ ਲੱਗਦੇ ਆ ਜੀ, ਲੋਹਾ ਵੇਚ ਲੋ, ਖਾਲੀ ਬੋਰੀਆਂ ਬੋਤਲਾਂ ਵੇਚ ਲੋ, ਹੂੰ ਪੁਰਾਣੀ ਸੱਸ ਵੇਚ ਲੋ।
ਤਿੰਨ ਚਾਰ ਗਲੀਆਂ ਲੱਗਦੀਆਂ ਨੇ, ਤਿੰਨ ਚਾਰ ਗਲੀਆਂ ਲੱਗਦੀਆਂ ਕੁਆਲਿਟੀ ਚੌਂਕ ਤਾਂ ਹੀ ਨਿਕਲ ਜਾਂਦਾ ਹੈ।
ਹੈਂ?
ਉਹ ਕੁਆਲਿਟੀ ਚੌਂਕ ਤੋਂ ਹੀ ਤਾਂ ਨਿਕਲ ਜਾਂਦੀਆਂ ਗਲੀਆਂ ਗਲੀਆਂ ਵਿੱਚ ਦੀ ਲੋਕ।
ਹਾਂ, ਚੱਲ ਬਣਾ ਹੁਣ, ਟਾਈਮ ਬਹੁਤ ਹੋ ਗਿਆ।
ਤਾਂ ਕਰਕੇ ਲੈ ਦੱਸ, ਹੁਣ ਉਹ ਉਹ ਤਾਂ ਹੋਵੇ ਸਵਾਰ ਕੇ।
ਖਾਣਾ ਕਾਹਦੇ ਨਾਲ ਹੈ ਮੈਨੂੰ ਇਹ ਤਾਂ ਦੱਸ ਦਿਓ।
ਚਾਹ ਤਾਂ ਨਹੀਂ ਪਰਲੇ ਪਾਸੇ।
ਚਾਹ। ਹੂੰ ਹੂੰ ਹੂੰ। ਆਂਡਾ ਤਾਂ ਕਹਿ ਸਕਦੇ, ਆਂਡਾ ਫਰਾਈ,
ਇਹਨੂੰ ਕਹਿਣਾ ਅੰਡਾ ਫਰਾਇਆ।
ਆਂਡਾ ਫਰਾਈ, ਆਂਡਾ ਆਮਲੇਟ।
ਪਤਾ ਨਹੀਂ ਕੀ ਬਣੂਗਾ, ਇਹ ਤੁਹਾਨੂੰ ਪਤਾ ਹੋਣਾ ਜਿਹੜੇ ਆ ਰਾਜਮਾ ਵਾਲਿਆਂ ਦਾ ਉਹ ਪਾਇਆ ਸੀ ਫਿਰ ਮੁਰੱਬਾ।
ਔਲੇ ਔਲੇ ਦਾ ਚਾਰ ਬਹੁਤ ਸਵਾਦ ਬਣਿਆ ਯਾਰ, ਬੜਾ ਘੈਂਟ ਬਣਿਆ। ਹਾਂ।
ਮੁਰੱਬਾ ਵਾ।
ਹੂੰ ਆ ਆ ਆ ਚਾਰ ਬਹੁਤ ਘੈਂਟ। ਆਹ ਸਮੈਲ ਆਉਂਦੀ ਆ, ਦੇਖ ਆਉਂਦੀ ਆ ਸੰਗ ਦੇ।
ਬਹੁਤ ਆਉਂਦੀ
ਤੂੰ ਵੀਡੀਓ ਬਣਾਉਣਾ ਵਿੱਚ ਦੀ ਸੌਂਗ ਲਾ।
ਪਾਉਣਾ ਤਾਂ ਕਰ ਹੀ ਦਿੱਤਾ।
ਆਉਂਦੀ ਹਾਂ। ਕਹਿੰਦੇ ਹੁੰਦੇ ਸਿਆਣੇ ਦਾ ਕਹਿਆ ਤੇ ਔਲੇ ਦਾ ਖਾਧਾ ਬਾਅਦ ਚ ਸਵਾਦ ਆਉਂਦਾ।
ਕੈਮਰੇ ਦੇ
ਇਹਦਾ ਮੁਹਾਵਰਾ ਕੀ ਆ, ਕੋਈ ਪਤਾ ਲੱਗਿਆ ਵੀ ਔਲੇ ਦਾ ਖਾਧੇ ਦਾ ਕੀ ਚੱਕਰ, ਕੀ ਹੁੰਦਾ ਕੀ ਨਹੀਂ ਹੁੰਦਾ?
ਇਹ ਵਧੀਆ ਚੀਜ਼ ਹੁੰਦੀ ਹੈ।
ਔਲੇ ਉਹ ਜਿੱਥੇ ਮੈਂ ਸੱਤ ਵੀਰ ਨੂੰ ਸਕੂਲ ਛੱਡਣ ਜਾਂਦਾ, ਰਾਜ ਐਡਾ ਦਰਖਤ ਲੱਗਾ, ਏਡੇ ਏਡੇ ਔਲੇ, ਏਡੇ ਏਡੇ।
ਆਹੋ, ਹਾਂ, ਉਹਦਾ ਉਹ ਵੀ ਪਤਾ ਨਹੀਂ ਕਿਹੜਾ।
ਉਹ ਉਹ ਮੈਂ ਦੇਖਦਾ ਹੁਣ ਕੱਲ ਨੂੰ ਮੈਂ ਸਕੂਲ ਗਿਆ ਨਾ ਇਹਨੂੰ ਛੱਡਣ ਨੂੰ, ਤੇ ਮੈਂ ਉਹਨੂੰ ਪੁੱਛ ਕੇ ਆਉਂ ਭਾਈ ਨੂੰ, ਮੈਂ ਕਿਹਾ ਯਾਰ ਔਲੇ ਵਾਲਾ ਦੱਸ ਹੈ ਮੁੱਲ ਲਿਆ ਉਹਨੂੰ ਕਹਿ ਦਾਂਗੇ ਮੁੱਲ ਦੇ ਦੇ ਹਨਾ,
ਔਲੇ ਮੋਟੇ ਮੋਟੇ ਆ ਉਹਦੇ। ਮੁੱਲ ਹੀ ਦੇ ਦੋ ਕਾ, ਮੁੱਲ ਹੀ ਦੇ ਦੋ, ਮੁੱਲ ਹੀ ਦੇ ਦੋ ਕਾ। ਹਾਂ,
ਪੁੱਛ ਲਾਂਗੇ।
ਉਹ ਵੀ ਪਤਾ ਨਹੀਂ ਕਿਹੜਾ ਵਾ, ਔਲੇ ਪੂਰੇ ਏਡੇ ਏਡੇ ਆ, ਮੈਂ ਦੇਖੇ ਆ ਉਹ, ਦੇਖੇ ਆ, ਏਡੇ ਏਡੇ ਔਲੇ ਆ।
ਹੂੰ ਅੱਛਾ।
ਆਪਾਂ ਫੀਸ ਨਹੀਂ ਭਰਾਉਣ ਗਏ ਸੀ ਇੱਕ ਵਾਰੀ ਸਤਵੀਰ ਨੂੰ, ਉਹਦੇ ਦੇਖੇ ਸੀ ਮੈਂ।
ਹੂੰ ਲੈ ਵੀ ਇਹ ਹੋ ਗਿਆ ਤਿਆਰ ਕੰਮ ਸਮਾਨ। क्या बन रहा है? ਹਨੇਰਾ आ रहा है इधर से, इधर से नहेरा आ रहा है।
ਇਹ ਕਿਆ ਬਣ ਗਿਆ ਭਾਈ? ਇਹ ਧਾਰੇ ਭਾਈ, ਕਿਆ ਬਣ ਗਿਆ ਜੀ? ਮੇਰੇ ਬੂਹੇ ਗਾੜੀ ਬੱਤਰ ਵਾਹੁਣ ਡਈ ਆਏ ਆਂ ਦੇ ਵੀ ਲੋਕ।
ਕੀ ਕੀ ਕਹਿੰਦੇ ਹੁੰਦੇ ਆ, ਸਮਝ ਲੱਗੀ ਕੋਈ ਆਪ?
ਸਾਡੇ ਸਾਡੇ ਆਏ ਪਤਾ ਕੀ ਹੈ ਸਾਡੇ, ਮੈਨੂੰ ਪਤਾ ਹੁੰਦਾ ਜਦੋਂ ਕੋਈ ਮਾਝੇ ਦੀ ਬੋਲੀ ਨਾ ਬਹੁਤ ਵਧੀਆ ਬੋਲੀ ਆ ਹਨਾ।
ਆਪ ਨੂੰ ਪਤਾ ਲੱਗਾ।
ਤੇ ਉਹ ਉਹਨਾਂ ਸਾਡੇ ਨਾਲ ਜਦੋਂ ਅਸੀਂ ਸਾਡੇ ਪਹਿਲਾਂ ਛੋਟੇ ਛੋਟੇ ਹੁੰਦੇ ਸੀ ਤੇ ਉਦੋਂ ਜਦੋਂ ਅਸੀਂ ਮੈਂ ਹੜੰਬੇ ਤੇ ਜਾਂਦੇ ਹੁੰਦੇ ਸੀ। ਹੜੰਬਾ, ਹੜੰਬਾ ਜਾਣਦੀ ਕੀ ਹੁੰਦਾ? ਹੜੰਬਾ ਬਹੁਤ ਚਲਾਇਆ ਹੜੰਬਾ ਵੀ ਅਸੀਂ, ਹੜੰਬਾ ਖੜੰਬਾ। ਤੇ ਅਸੀਂ ਜਾਂਦੇ ਹੁੰਦੇ ਦਾਣੇ ਕੱਢਣ ਹਨਾ, ਉੱਥੇ ਇੱਕ ਹੁੰਦਾ ਸੀ, ਅਸੀਂ ਉਹਨੂੰ ਪੁੱਛਣ ਲੱਗ ਗਏ ਵੀ ਤੁਹਾਡੇ ਬੋਲੀ ਕਿਵੇਂ ਬੋਲਦੇ ਆ। ਤੇ ਉਹ ਪਤਾ ਕੀ ਆਂਦਾ, ਕਹਿੰਦਾ ਨਾ ਕਿ ਅਹ,
ਸਵੇਰ ਦੇ ਪਰੌਂਠਿਆਂ ਨਾਲ ਤਾਂ ਤੁਹਾਡਾ ਹਜੇ ਸਿਲੰਡਰ ਚੁੱਲ੍ਹਾ ਮੈਂ ਸਾਫ਼ ਨਹੀਂ, ਸਫਾਈ ਨਹੀਂ ਕੀਤੀ ਆ ਕੇ ਹੋਰ।
ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਉਹ ਮੇਰੀ ਗੱਲ ਤਾਂ ਸੁਣ ਲੈ। ਉਹ ਮੈਨੂੰ ਪਤਾ ਕੀ ਆਂਦਾ, ਕਹਿੰਦਾ ਮੇਰੇ ਬੂਹੇ ਗਾੜੀ ਬੱਤਰ ਵਾਹੁਣ ਡਿਆ ਈ। ਮੈਂ ਕਿਹਾ ਇਹਦਾ ਸਵਾਲ ਦਾ ਜਵਾਬ ਵੀ ਦੱਸ ਦੇ ਹੁਣ, ਸਾਨੂੰ ਤਾਂ ਪਤਾ ਨਹੀਂ।
ਹਾਂ,
ਕਹਿੰਦਾ ਮੈਂ ਇਹ ਕਿਹਾ ਵੀ ਇਹ ਬੰਦਾ ਮੇਰੇ ਬਾਰ ਦੇ ਅੱਗੇ ਗਾਲਾਂ ਕੱਢਣ ਡਿਆ, ਗਾਲਾਂ ਕੱਢਣ ਲੱਗਿਆ। ਆ ਇਹੋ ਜਿਹੀ ਬੋਲੀ ਆ, ਬੜੀ ਵਧੀਆ ਬੋਲੀ ਆ, ਬੜੀਆਂ ਚੀਜ਼ਾਂ ਬੋਲਦੇ ਸੀ। ਅਸੀਂ ਜਾਂਦੇ ਹੁੰਦੇ ਤੂਤ ਪੰਘਾਲਾ
ਇਹ ਨਾ ਖੰਘ ਅੜ ਜੂਗੀ, ਰੇਸ਼ਾ ਰੂਸ਼ਾ ਸਾਰਾ ਨਾ ਸੱਟ ਹੋ।
ਹੈ। ਸ਼ਾਇਦ ਸਤਵੀਰ ਇਹ ਤੇ ਸ਼ਹਿਦ ਲਾ ਕੇ ਖਾਣੀ ਮੜਾ ਜਾ, ਤੂੰ ਦੇਖੀ ਫਿਰ।
ਸ਼ਾਇਦ ਤਾਂ ਹੀ ਨਹੀਂ ਖਾਂਦੇ ਇਹ, ਨਾਲੇ ਪੁਰਾਣਾ ਸ਼ਹਿਦ ਪਿਆ ਵਾ। ਉਹ ਪਰੇ ਪਈ ਕਾਲੀ ਬੋਤਲ ਐ ਚ ਵੀ ਕੱਢ ਕੇ ਰੱਖੀ ਆ। ਮੈਂ ਉਹ ਚ ਪੀਣੀ ਨਹੀਂ ਪਾ ਕੇ ਪਾਣੀ।
ਹੂੰ ਹਿਲਾ ਨਾ ਯਾਰ, ਇੱਧਰ ਨੂੰ ਉੱਧਰ ਨੂੰ ਚੱਲੀ ਮੜਾ। ਆਹ ਸ਼ਹਿਦ ਆ ਦੇਖ ਕਿੱਡਾ ਵਧੀਆ ਸ਼ਹਿਦ, ਮੈਂ
ਕੰਚ ਦੀ ਬੋਤਲ ਆ।
ਪਿਓਰ ਦੇਸੀ ਸ਼ਹਿਦ, ਪਿਓਰ ਦੇਸੀ ਸ਼ਹਿਦ ਆ ਇਹ, ਘੈਂਟ ਆ। ਤੇ ਚੱਲ ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਨਹੀਂ ਖਾ ਸਕਦਾ ਵੀ ਆਪਣਾ ਉਹਦਾ ਕਿਆ ਬੋਲਦੇ ਉਸਕੋ, ਕਿਆ ਬੋਲਦੇ ਇਹ ਨਾ ਨਾ ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ।
ਆ ਦੂਜਾ ਪਿਆ ਨਾ ਤੁਹਾਡਾ ਸ਼ਹਿਦ ਤਾਂ ਤਾਂ ਨੀ ਖਾਂਦੇ, ਇਹ ਪੀਤਾ ਨਹੀਂ ਨਾ ਜਾਂਦਾ ਤਾਂ।
ਇਹ ਇਹ ਪਤਾ ਕਾਹਤੋਂ ਨਹੀਂ ਪੀ ਸਕਦਾ ਮੈਂ? ਕਿਉਂਕਿ ਮਿੱਠੇ ਦਾ ਕੋਟਾ ਮੇਰਾ ਪੂਰਾ ਹੋਇਆ ਹੋਇਆ।
ਹਮ, ਹੋਇਆ ਪਿਆ ਦਾਰੂ ਦਾ ਨਹੀਂ ਹੋਇਆ।
Don't worry. ਉਹ ਯਾਰ ਨਹੀਂ ਮਾਰੀ ਜਾਂਦੀ। ਇੱਥੇ ਪਿਆ ਇਹ ਚੋਂ ਹੱਥ ਵੀ ਇੱਕ ਚਮਚਾ ਭਰ ਕੇ ਤੇ ਪਰੌਂਠੇ ਨਾਲ ਖਾਇਆ ਕਰ। ਜੇ ਪਰੌਂਠਾ ਖਾਣ ਦਾ ਤਾਂ ਫਾਇਦਾ, ਜੇ ਸ਼ਹਿਦ ਖਾਣਾ ਨਾਲ।
ਕਿਤੇ ਦਾਰੂ ਵੀ ਪੂਰੀ ਹੋਊਗੀ ਤੇਰੀ।
ਇਹੋ ਜਿਹਾ ਨਾਮ ਨਹੀਂ ਲੈਣਾਗਾ ਬਿਲਕੁਲ ਵੀ। ਮੈਂ ਲਿਆਵਾਂ ਥਾਲ ਚੱਕ ਕੇ।
ਆਹ ਲੈ ਕੇ ਆ ਗਈ ਆ ਮੈਂ।
ਬੱਲਾ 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 ਬੱਲਾ, ਪਤਾ ਲੱਗ ਗਿਆ। ਮੈਂ ਹੁਣ ਹੱਥ ਧੋਇਆ ਮੈਂ ਜਿਵੇਂ ਮਾੜਾ ਜਿਹਾ।
ਸੌਸ ਪਿਆ ਉਹਦੇ ਵਿੱਚ, ਕਿੱਟ ਜੀ ਪਈ ਆ ਛੋਟੀ ਜੀ।
ਕਾਚ
ਖਲਾਰਾ ਹਜੇ ਅਸੀਂ ਭਾਂਡੇ ਸਵੇਰ ਦੇ ਨਹੀਂ ਮਾਂਜੇ।
ਕਿੱਥੇ ਪਈ ਆ ਓਏ
ਹਾਂ, ਜਿਹੜੀ ਇਹ ਬ- ਲੱਗੀ ਨਹੀਂ ਹੈਗੀ ਟੋਕਰੀ ਨਿੱਕੀ
ਟੋਕਰੀ?
ਕਰੀਮ ਵਾਲੀ ਪਈ ਹੁੰਦੀ ਜਿੱਥੇ ਸੋ ਉੱਥੇ ਕਿੱਟ ਜੀ ਪਈ ਹੈ ਇੱਕ, ਉਹਦੇ ਵਿੱਚ ਆ।
ਬੱਲਾ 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 ਵੀ ਬੱਲਾ, ਮਿਲ ਗਿਆ ਵੀ, ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਬੱਲਾ ਹੱਲਾ ਤਾਂ ਬਾਅਦ ਚ ਕਰ ਲਿਓ।
ਲੈ ਵੀ ਹਾਂ ਬਣੀਆਂ ਚੋਪੜ ਤਾਂ ਨਹੀਂ। ਲੈ ਵੀ
ਇੰਨਾ ਨਹੀਂ ਚੁੱਪੜੇ ਖੁਸ਼ਕ ਹੁੰਦਾ ਏ।
ਆਪਾਂ ਹੁਣ ਕੀ ਕਰਾਂਗੇ, ਇਹ ਤੇ ਲਾਵਾਂਗੇ ਮਾੜੀ ਸੌਸ।
ਉਹ ਸ਼ੈਂਪੂ।
ਓਏ ਓਏ ਭੈਣ ਆ ਗਈ ਓਏ।
ਓਏ ਹਾਏ, ਘੱਟ ਦਿਮਾਗ ਦੇ।
ਮੈਂ ਫਿਰ ਤੂੰ ਮੈਨੂੰ ਦੱਸਤਾ ਦੇ,
ਮੈਂ ਕਹੀ ਨਹੀਂ ਕਿੱਟ 'ਚ ਪਈ ਆ, ਕਿੱਟ 'ਚ
ਮੈਨੂੰ
ਤੂੰ ਕੱਟ ਜਗਾ, ਤੂੰ ਮੈਨੂੰ ਇਹ ਕਿਹਾ ਵੀ ਜਿੱਥੇ ਉਹਦੀ ਮੂੰਹ ਤੇ ਟੂਬ ਲਾਉਣ ਵਾਲੀ ਵੀ ਉੱਥੇ ਪਏ ਆ।
ਪਈ ਆ। ਉੱਥੇ ਕਿੱਟ ਪਈ ਆ, ਕਿੱਟ ਵੀ ਨਾਲ ਪਈ ਆ। ਮੈਂ ਕਿਹਾ ਵਾ ਤੁਹਾਨੂੰ ਅੱਗ ਲਾ ਕੇ ਰੱਖਤਾ ਵਾ, ਏਡਾ ਵਧੀਆ ਬਣਾਇਆ ਵਾ।
ਇਹ ਹੁਣ ਤੂੰ ਹੀ- ਮੈਂ ਤਾਂ ਕਿਹਾ ਚਿੱਟੀ ਸੌਸ ਆ।
ਕਿਉਂ ਮੈਂ ਸ਼ੈਂਪੂ ਵਾਲਾ ਖਾਣਾ ਵਾ?
ਇਹ ਕਿੱਥੋਂ ਇਹ ਕਿੱਥੋਂ ਤੱਕ ਲੱਗੀ ਆ?
ਛੱਡ ਦੋ ਹੁਣ, ਉਹਨੂੰ ਪਾ ਦਿਓ।
ਯਾਰ ਕਮਾਲ ਦੀ ਗੱਲ, ਹੁਣ ਕੁੱਤੇ ਨੂੰ ਥੋੜੀ ਪਾਵਾਂਗੇ, ਦਰਵੇਸ਼ ਆ ਵੀ।
ਉਹ ਚਿੜੀਆਂ ਚੁੜੀਆਂ ਸ਼ੈਂਪੂ ਸ਼ੈਂਪੂ ਉਹ ਕਰ ਲੈਣਗੀਆਂ, ਉੱਤੋਂ ਚੱਕ ਦੋ, ਚਿੜੀਆਂ ਖਾ ਲੈਣ।
ਪਰ ਮਾੜੀ ਗੱਲ ਹੋ ਗਈ ਹੈ ਨਾ। ਨਹੀਂ, ਇਹ ਗਲਤੀ ਤੇਰੀ ਆ। ਮੇਰੀ ਗੱਲ ਸੁਣ ਇੱਧਰ, ਐਨਕਾਂ ਲਾਈਆਂ ਵੱਡੀਆਂ ਵੱਡੀ ਬਣੀ ਫਿਰਦੀ ਆ ਤੂੰ ਆ ਪ੍ਰਧਾਨ ਮੰਤਰੀ।
ਕੰਮ ਕਰ ਜਾ ਕੇ। ਯਾਰ ਗਰਮ ਮੈਨੂੰ ਨਾ ਉਹ ਦਿਖਾਓ, ਗਰਮੀ ਜ਼ਿਆਦੀ ਆ।
ਗਰਮੀ ਦਿਖਾਓ ਜਾ ਕੇ।
ਤੱਤਾ ਧੱਤ ਤੇ ਰੱਖ ਦੇ।
ਤੱਤਾ ਧਰ ਦੇਣਾ। ਹੁਣ ਪਲੇਟ ਵੀ ਬਦਲਾ।
ਪਲੇਟ ਨੂੰ ਕੁਛ ਨਹੀਂ ਲੱਗਾ।
ਨਹੀਂ ਨਹੀਂ, ਮੈਂ ਨਹੀਂ, ਸ਼ੈਂਪੂ ਲੱਗ ਗਿਆ।
ਹਾਂ ਲੈ, ਭਾਂਡੇ ਤਾਂ ਅੱਗੇ ਵੇ ਢੇਰ ਲੱਗਾ ਪਿਆ।
ਲੜਨਾ ਨਹੀਂ ਹੈਗਾ।
ਹਾਂ, ਲੜਨਾ ਨਹੀਂ ਹੈਗਾ।
ਸ਼ੈਂਪੂ ਸਿਰ ਨਹਾਉਣ ਨੂੰ ਨਹੀਂ ਮਿਲਦਾ ਤੇ ਉੱਥੇ ਪਤਾ ਨਹੀਂ ਕਿੱਥੇ।
ਹਾਂ, ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰੋ।
ਚੱਲ ਕੋ ਕਿੱਥੇ ਰੱਖੀ ਸੌਸ? ਆ ਸੌਸ ਹੁਣ ਆ ਲੈ ਸੌਸ ਸਾਂਭਲ ਦਾ।
ਮੈਂ ਕਿੱਟ 'ਚ ਕਹੀ ਨਹੀਂ, ਕਿੱਟ 'ਚ ਪਈ, ਕਿੱਟ 'ਚ ਪਈ ਐ।
ਤੂੰ ਮੈਨੂੰ ਇਹ ਕਿਹਾ,
ਮੈਂ ਕਿੱਟ 'ਚ ਕਿਹਾ। ਹਾਂ, ਉੱਚੀ ਉੱਚੀ ਨਹੀਂ, ਮੈਂ ਨਹੀਂ ਉਹ ਕੋਈ ਝੂਠ ਮੈਨੂੰ ਬਹੁਤ ਭੈੜਾ ਲੱਗਦਾ ਬੰਦਾ ਜਿਹੜਾ ਝੂਠ ਬੋਲਦਾ ਬੰਦਾ।
ਉੱਚੀ ਨਹੀਂ ਬੋਲਣਾ ਮੇਰੇ ਨਾਲ। ਆ ਮਾਰੂ ਕਾਟੂ ਸਿਰ ਚ ਝੂਠ ਮਾਰਦਾ। ਆ ਵੀਡੀਓ ਬਣੀ ਜਾਂਦੀ ਹੈ ਨਾ, ਮੈਂ ਇਹ ਚ ਚੈੱਕ ਕਰ ਲੈਣਾ।
ਹਾਂ, ਵਿੱਚ ਦੇਖ ਲਿਓ, ਦੇਖ ਲਿਓ, ਚੈੱਕ ਕਰ ਲਿਓ।
ਜਿਹੜਾ ਜਿਹੜਾ ਬੰਦਾ ਵੀਡੀਓ ਦੇਖੂਗਾ ਉਹ ਕਮੈਂਟ ਕਰਕੇ ਜ਼ਰੂਰ ਦੱਸੂਗਾ ਵੀ ਇਹਨੇ ਇਹ ਕਿਹਾ ਸੀ ਵੀ ਤੂੰ ਮੂੰਹ ਤੇ ਲਾਉਣ ਵਾਲੀ ਜਿਹੜੀ ਕਰੀਮ ਆ ਉਹਦੇ ਵਿੱਚ ਪਈ ਆ।
ਹਾਂ ਹਾਂ, ਵੀ ਕਿੱਟ ਪਈ ਆ ਕਰੀਮ ਕੋਲੇ, ਕਿੱਟ ਪਈ ਆ ਉਹਦੇ ਕੋਲ, ਕਿੱਟ ਪਈ ਆ।
ਕੱਟ ਦਾ ਨਾਂ ਨਹੀਂ ਲਿਆ ਸੀ।
ਮੈਂ ਲਿਆ, ਮੈਨੂੰ ਪਤਾ ਨਾ।
ਉਹ ਨਹੀਂ ਫਿਰ ਆ ਚੱਕ
ਤੂੰ ਹੀ ਮੁੱਕਰ ਜਾਂਦੇ ਹੋ।
ਲਓ ਬਾਈ, ਐ ਚੱਕੋ,
ਪਹਿਲਾਂ ਤੋਂ ਹੀ ਮੈਨੂੰ ਆਦਤ ਆ ਤੁਹਾਨੂੰ।
ਇਹ ਐ ਕਰੋ, ਐ ਲਿਆਓ ਤੇ ਐ ਕਰੋ।
ਆ ਵੀ ਲੈ।
ਬਹੁਤ ਘੈਂਟ ਆ।
ਚਲੋ ਬਸ।
ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ।
ਆਹ ਕਿਹੜੀ ਸੌਸ ਹੈ?
ਆਈ ਕਰਕੇ ਸ਼ਾਬਾਸ਼।
ਤੁਰ ਜਾ ਤੂੰ।
ਅੰਮੀ, ਇੱਕ ਚੀਜ਼ ਦਿਖਾਊਂਗਾ, ਉਹ ਬਣਾਈ, ਠੀਕ ਆ? ਠੀਕ ਆ ਅੰਮੀ।
ਆ ਬਣਾ ਕੇ ਵਿੱਚ ਆਲੂ ਭਰ ਕੇ।
ਨਹੀਂ,
ਫਿਰ ਹੋਰ ਮੈਂ ਕੁਝ ਨਹੀਂ ਬਣਾਉਣਾ।
ਮੈਂ ਦੱਸੂਗਾ ਨਾ। ਮੈਂ- ਤੂੰ ਖਾ ਲਈ ਆਪ।
ਬਹੁਤ ਸਵਾਦ ਆ ਬਈ। ਨਾਲ ਕੇ ਚਾਹ ਹੁੰਦੀ।
ਚਾਹ ਤੁਹਾਨੂੰ ਕਹ ਧਰ ਲਓ ਮਾੜੀ ਜੀ।
ਚਾय ਚਾय।
ਧਰਦੀ ਆ ਮੈਂ, ਤੁਸੀਂ ਖਾਓ।
ਮੈਂ ਨਾ ਸਿਰਾ ਹੀ ਹੋ ਜਾਣਾ।
ਇਹੀ ਠੀਕ ਰਹਿੰਦਾ, ਪਤਾ ਕਿ ਰੇਸ਼ੇ ਕਰਕੇ ਨਾ ਬੜਾ ਹੋ ਗਿਆ ਪਿਆ ਕੰਮ ਜਿਹਾ।
ਮੈਂ ਗੱਲ ਹੋਰ ਦੱਸਾਂ ਮੈਂ ਤੁਹਾਨੂੰ, ਬਹੁਤ ਵਧੀਆ। ਮਾਂ ਤੋਂ ਬਾਅਦ ਇੱਕ ਘਰ ਵਾਲੀ ਹੋਈ ਹੁੰਦੀ ਹੈ ਜਿਹੜੇ ਚੱਜ ਦਾ ਖਾਣਾ ਦਿੰਦੀ, ਨਹੀਂ ਤਾਂ ਬਹੁਤ ਨੌਂ ਪੁੱਤ ਨਹੀਂ ਪੁੱਛਦੇ।
ਹੂੰ, ਅੱਛਾ, ਲਾਦ ਨਾਲ ਬਣਾ ਕੇ ਰੱਖਾਂਗੇ, ਜੇ ਲਾਦ ਨਾਲ ਬਣਾ ਕੇ ਰੱਖਾਂਗੇ ਤਾਂ ਹੀ ਦੇਣਗੇ।
ਹਾਂ, ਨੌਂ ਪੁੱਤ ਨਹੀਂ ਪੁੱਛਦੇ ਮੁੜ ਕੇ। ਹੁਣ ਤਾਂ ਬੰਦਾ ਉੱਡਿਆ ਫਿਰਦਾ ਨਾ, ਮੇਰਾ ਮੁੰਡਾ ਲਿਆਉਂਗਾ, ਮੈਂ ਨੌਂ ਤੋਂ ਖਾਊਂਗਾ।
ਜਿਵੇਂ ਦਾ
ਕਰਮਾਂ ਵਾਲੇ ਹੁੰਦੇ ਆ।
ਕੋਈ ਨਹੀਂ ਕਹਿੰਦਾ ਹੈਗਾ।
ਹਾਂ, ਜੇ ਲਾਦ ਨਾ ਬਣ ਕੇ, ਜੇ ਲਾਦ ਕੇ ਸਾਥ ਬਣਾ ਕੇ ਰੱਖੋਗੇ ਤਾਂ ਲਾਦ ਖਿਲਾਤੀ ਹੈ ਯਾਰ।
ਹੈਂ, ਤੇਰਾ ਵਿਆਹ ਹੋਣਾ ਹੀ ਹੈ ਨਾ। ਹੂੰ ਆਹ ਜੇ ਔਲਾਦ ਨੂੰ ਐਂ ਕਹੀ ਜਾਓਗੇ, ਨੌਂ ਨੂੰ ਕਹੀ ਜਾਓਗੇ, ਇਹ ਸਿਰ ਤੇ ਚੁੰਨੀ ਨਹੀਂ ਲੈਂਦੀ, ਇਹ ਐ ਨਹੀਂ ਕਰਦੀ, ਜੋ ਨਹੀਂ ਕਰਦੀ, ਫਿਰ ਰੋਟੀਆਂ ਨਹੀਂ ਦਿੰਦੀ, ਗਾਲਾਂ ਹੀ ਦਿੰਦੀ ਆ।
ਹਾਂ,
ਚਲੋ, ਇਹ ਵੀਡੀਓ ਤੋਂ ਸਾਨੂੰ ਸਿੱਖਿਆ ਮਿਲਦੀ ਹੈਗੀ।
ਕਾਦੀ?
ਇਹ ਕਿਸੇ ਦੀ ਮਿਹਨਤ ਤੇ ਉਹ ਨਹੀਂ ਕਰਨਾ ਚਾਹੀਦਾ ਹੈਗਾ, ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਅੜਾ ਕੇ ਦੇਖ ਲੈ ਮਜ਼ਾਕ।
ਉਹਨਾਂ ਨੇ ਉਡਾ ਵੀ ਜਾਣਾ ਤੇ ਕੁਛ ਹੋਣਾ ਵੀ ਨਹੀਂ।
ਹਥਿਆਰ ਹੀ ਰੱਖੀ ਦੇ ਆਪਾਂ ਤਾਂ, ਕੋਲੇ ਹਥਿਆਰ ਹੀ ਰੱਖੀ ਦੇ।
ਹੈਂ,
ਕਹਿੰਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਮੈਂ ਕਿਹਾ ਉਡਾ ਕੇ ਦੇਖ ਲਓ ਹਥਿਆਰ ਦੇਖ ਲੈ।
ਉਹ ਗਿਰੂਗਾ।
ਆਈ ਨਹੀਂ ਡਿੱਗਦਾ।
ਲਾਤਾ ਸੀਗਾ।
ਵੇਸਣ ਜਾਂਦਾ ਪਿਆ ਨਾ ਤਾਂ
ਆਪਣੀ ਬੋਲੀ ਦਾ ਕਿੰਨਾ ਫਰਕ ਆ ਨਾ ਫਤਿਹ।
ਕਿਆ
ਇਹ ਗਿਰੂਗਾ, ਮੈਂ ਕਿਹਾ ਡਿੱਗੂਗਾ। ਆਪਾਂ ਵੀ ਉਹ ਮਾਂ ਪੁੱਤਾਂ ਦੀ ਬੋਲੀ 'ਚ ਬਹੁਤ ਫਰਕ ਆ ਸੱਚ।
ਡਿੱਗਣਾ ਹੁੰਦਾ, ਇਹ ਵੀ ਤੇ ਮੈਂ ਦੱਸ ਦਿੰਦਾ, ਜਿਹੜਾ ਹੁੰਦਾ ਡਿੱਗਣਾ, ਮਾੜਾ ਪਿੱਛੇ ਨੂੰ ਹੋ ਮੇਰਾ, ਜਿਹੜਾ ਤਾਂ ਹੁੰਦਾ ਡਿੱਗਣਾ, ਉਹ ਜਿਵੇਂ ਕੋਈ ਠੇਡਾ ਲਾ ਕੇ ਜਾਂ ਊਂ ਡਿੱਗ ਪਿਆ ਕਾਹੇ ਤੋਂ, ਪੌੜੀ ਤੋਂ ਜਾਂ ਠੇਡਾ ਲਾ ਕੇ।
ਹਾਂ
ਜਿਹੜਾ ਹੁੰਦਾ ਗਿਰਨਾ, ਗਿਰਨਾ ਪਤਾ ਕਿਹਨੂੰ ਆਂਦੇ ਆ?
ਆਹੋ।
ਕਿਸੇ ਦੀਆਂ ਨਜ਼ਰਾਂ ਚੋਂ ਡਿੱਗ ਪਿਆ, ਕਿਸੇ ਦੀਆਂ ਕੰਮਾਂ 'ਚੋਂ ਡਿੱਗ ਪਿਆ।
ਨਾ ਖਾ ਲਾ ਆ ਕੇ ਯਾਰ, ਇੱਕ ਪਿਆ ਵਾ ਉਹ ਚ।
ਬਸ ਖਤਮ ਹੋ ਗਿਆ ਇੰਨਾ ਹੀ ਆ। ਉਹਦੇ ਨਾਲ ਕੀ ਬਣਨਾ? ਪੰਜ ਸੱਤ ਦਾ ਬਣਾਓਗੇ ਤੁਸੀਂ ਦੱਸ।
ਆਪਾਂ ਤਾਂ ਖਾਣੇ ਨਹੀਂ, ਆਪਾਂ ਤਾਂ ਖਾ ਕੇ
ਇਹ ਹਜਮ ਵੀ ਨਹੀਂ ਆਉਂਦੇ ਹੁੰਦੇ ਜ਼ਿਆਦਾ।
ਆਲੂ ਦੇ ਪਰੌਂਠੇ।
ਇਹਨੇ ਕਹਾ ਤਾਂ ਹੁਣ ਤਾਂ ਜਮਾਂ ਹੀ ਨਹੀਂ ਮਿਲਦਾ।
ਓਏ ਨਹੀਂ, ਇਹ ਭਾਰੇ ਹੁੰਦੇ ਆ ਕਮਲਿਓ।
ਹੋਰ ਇਹ ਤੋਂ ਇੱਕ ਖਾ ਦਾ ਮੈਂ ਹੋਰ।
ਇਹ ਹੈਵੀ ਹੁੰਦੇ, ਬੇਸਣ ਹੈਵੀ ਹੁੰਦਾ।
ਹਾਂ ਬਾਈ, ਕਿਵੇਂ ਲੱਗਿਆ ਇਹ ਬਣਦਾ?
ਮੈਂ ਫੇਰ ਆ ਗਈ।
ਸਵਾਦ ਬਹੁਤ ਆ, ਬਣਾ ਕੇ ਦੇਖੋ, ਖਾ ਕੇ ਦੇਖੋ, ਨਜ਼ਾਰੇ ਲਓ। ਘਰ ਵਾਲੀਆਂ ਨੂੰ ਪਿਆਰ ਨਾਲ ਰੱਖਿਆ ਕਰੋ, ਰੋਟੀ ਖਵਾਉਂਦੀ ਹੈ ਸਾਡੀਆਂ ਗਰਮ ਗਰਮ।
ਹਮ। ਮੈਂ ਮੂੰਗਫਲੀ ਮੰਗਾਈ ਸੀ, ਮੂੰਗਫਲੀ ਲਿਆ ਕੇ ਨੀ ਦਿੱਤੀ।
ਕੀ ਅੱਜ ਤੈਨੂੰ ਮੂੰਗਫਲੀ ਕਿਲੋ ਨਾਲ ਰਿਉੜੀਆਂ।
ਮੂੰਗਫਲੀ ਮੰਗਾਈ ਸੀ ਮੈਂ ਹੂੰ, ਤੇ ਉਹ ਮੰਗਾਇਆ ਸੀ ਦੂਜਾ, ਹੋਰ ਪਤਾ ਨੀ ਕੀ ਮੈਸੇਜ ਕੀਤਾ ਸੀ।
ਚਲੋ ਬਾਅਦ ਚ ਦੱਸਦੀ।
ਆਏ ਵੇ, ਹੋ ਗਿਆ ਕੰਮ।
ਆਹ ਕੀ ਹੋ ਗਿਆ?
ਆਈ ਹੋ ਜਾਂਦਾ ਹੁੰਦਾ ਕਦੇ ਕਦੇ। ਅੱਛਾ,
ਚੱਲ ਬੱਸ ਕਰੀਏ ਕਿ ਹਜੇ ਹੋਰ ਤੂੰ ਬਣਾਉਣਾ ਹੈਗਾ?
ਕੀ ਮੈਂ ਤਾਂ ਹੁਣ ਕੁਛ ਨਹੀਂ ਬਣਾਉਣਾ ਪੁੱਤ।
ਤਾਂ ਬਸ ਲਾਈਕ, ਸ਼ੇਅਰ, ਕਮੈਂਟ।
ਡੈਡੀ ਨੂੰ ਦੇਤਾ? ਹੋਰ ਲੈ ਗਏ ਤੁਸੀਂ?
ਨਹੀਂ, ਮੈਂ ਲੈ ਗਿਆ ਬਾਈ
ਆ ਆ ਗਰਮ ਜਿਹਾ ਲੈ ਜਾ।
ਆ ਰੱਖ ਲਓ ਇੱਕ ਇਹ ਚ।
ਇੱਕ ਲਈ।
ਓਕੇ ਜੀ, ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਚੈਨਲ ਨੂੰ ਕਰੋ ਫੋਲੋ ਤੇ ਸਬਸਕ੍ਰਾਈਬ। ਧੰਨਵਾਦ।